ਅੱਜ ਮੇਰੇ ਯਾਰ ਦੋਸਤ ਫਿਰ ਗਏ ਸੀ, ਆ ਕੈਮਰਾ ਦੇਖ ਰਹੇ ਬੈਠੇ ਇਹ, ਤੇ ਇਹਦੀ ਇਨਫੋਰਮੇਸ਼ਨ ਤੁਹਾਨੂੰ ਸਾਰੀ ਦਊਂਗਾ ਮੈਂ। ਤੇ ਵੀਡੀਓ ਤੁਸੀਂ ਦੇਖਦੇ ਰਹੋ, ਕਾਕੇ ਬਾਰੇ ਜੋ ਵੀ ਅਪਡੇਟ ਤੁਹਾਨੂੰ ਜ਼ਰੂਰ ਦੱਸੂੰਗਾ ਮੈਂ। ਤੇ ਆਪਾਂ ਕਰਦੇ ਹਾਂ ਵੀਡੀਓ ਸ਼ੁਰੂ। ਅਸੀਂ ਕੈਮਰੇ ਦੋ ਵਾਰ ਦੇਖ ਕੇ ਆਏ ਆ।
ਮੈਂ ਆਪ ਦੇ ਕੇ ਮੇਰੇ ਮੂਹਰੇ ਤੇ ਭੱਜਿਆ ਹੋ ਯਾਰ।
ਉਹ ਨਹੀਂ ਯਾਰ।
ਤੀਜੀ ਟਾਹਲੀ ਉੱਤੇ ਪਈ ਚੰਨ ਸੀ, ਆ ਕੇ ਵੇਖ ਨਾਲ ਹੋ ਗਈ।
ਕਿਹੜੇ ਕਿਹੜੇ ਚੱਲੇ ਅੱਜ?
ਅੱਜ ਬੰਦਾ ਬਾਈ ਜੋਰਾ ਐਡ ਕਰਿਆ ਨਾ।
ਜੋਰਾ ਐਡ ਕਰਿਆ ਅੱਜ, ਜੋਰੇ ਦਾ ਪੈੜਾ ਲਿੱਤਾ ਅੱਜ ਹੈ।
ਦੇਖਦੇ ਕਿਆ ਪਤਾ ਭਾਬਾ।
ਉੱਥੀ ਦੇ ਕੈਮਰੇ, ਉਹ ਕੈਮਰਾ ਸ਼ੁਰੂ ਕਰ ਲਿਓ। ਤੇ ਸਰਬਜੀਤ ਰਾਣਾ, ਤੁਸੀਂ ਸਰਬਜੀਤ ਰਾਣਾ ਬਲੌਗ ਪਰ ਦੇਖਣ ਨੂੰ ਤੁਸੀਂ, ਉਹਨਾਂ ਨੇ ਟਰੈਕਟਰ ਲੱਤਾ ਨਵਾਂ, ਨਵਾਂ ਨਹੀਂ ਸੈਕਿੰਡ ਹੈਂਡ ਲੱਤਾ, ਤੇ ਉਹਨਾਂ ਨੇ ਟਰੈਕਟਰ ਲੈ ਲਿਆ ਸੀ। ਚਲੋ ਮੈਂ ਕਿਹਾ ਮੈਂ ਤੁਹਾਨੂੰ ਜੋ ਨਾਲ ਸੰਦ ਭਾਂਡਾ ਮੈਂ ਤੁਹਾਨੂੰ ਉਹ ਲੈ ਦੂੰਗਾ। ਤੇ ਅੱਜ ਅਸੀਂ ਹੁਣ ਰੂਟਾਵੀਟਰ ਲੈਣ ਚੱਲੇ। ਰੂਟਾਵੀਟਰ ਸਟਾਰਟਿੰਗ ਹੈ, ਫਿਰ ਸੁਹਾਗਾ, ਹਲ, ਟਰਾਲੀ ਉਹ ਬਾਅਦ ਚ ਦੇਖਾਂਗੇ। ਤੇ ਮੈਂ ਵੀ ਅੱਜ ਦਿੱਲੀ ਜਾਣਾ, ਉਹਦੇ ਪੇਪਰ ਪ੍ਰਿੰਟ ਆਊਟ ਕਰਾਉਣੇ, ਇੱਕ ਥੋੜ੍ਹੀ ਜਿਹੀ ਇੱਕ ਫਾਈਲ ਜਿਹੀ ਬਣਾਉਣੀ, ਕਵਰ ਲੈਟਰ ਬਣਾਉਣਾ। ਮੈਂ ਚੱਲ ਜਾਂਦਾ ਜਾਂਦਾ ਉਹ ਬਣਾ ਲੂੰਗਾ ਮੈਂ। ਉਹ ਸਾਰੇ ਪੇਪਰ ਪ੍ਰਿੰਟ ਆਊਟ ਕਰਨੇ ਆ ਤੇ ਕੱਲ੍ਹ ਨੂੰ BSF 'ਚ ਜਮ੍ਹਾਂ ਕਰਾਉਣੇ ਦਿੱਲੀ। ਤੇ ਅੱਜ ਦਿੱਲੀ ਨੂੰ ਨਿਕਲ ਜਾਣਾ ਆਪਾਂ ਨੇ। ਤੇ ਪਹਿਲਾਂ ਲੈਂਦੇ ਹੁਣ ਰੂਟਾਵੀਟਰ, ਕਾਕੇ ਬਾਰੇ ਵੀ ਦੱਸਾਂਗਾ। ਤੇ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਚੱਲਦੇ ਆਂ ਤੇ ਮੇਰੇ ਦੋਸਤ ਅੱਜ ਜਾਣਗੇ, ਉਹਨਾਂ ਦਾ ਅਪਡੇਟ ਲੈਂਦਾ ਰਹੂੰਗਾ ਮੈਂ ਵੀ ਕਿਆ ਕੁਛ ਬਣਿਆ। ਉਹ ਨਿਕਲਣਗੇ, ਕਹਿੰਦੇ ਅਸੀਂ ਅੱਜ ਫੇਰ ਦੁਬਾਰੇ ਕੈਮਰੇ ਚੈੱਕ ਕਰਦੇ ਆਂ ਵੀ ਜਿੱਥੇ ਜਾ ਕੇ ਅਸੀਂ ਛੱਡੇ ਤੇ ਉਹਨਾਂ ਦੇ ਰਿਸ਼ਤੇਦਾਰ ਵੀ ਲੱਗੇ ਹੋਏ, ਤੇ ਬਾਕੀ ਉਹਦੀ ਵਾਈਫ ਨਾਲ ਵੀ ਗੱਲ ਕਰਾਂਗੇ, ਦੇਖਦੇ ਹਾਂ ਬਾਕੀ ਸਾਰੀ ਗੱਲਬਾਤ ਕੀ ਬਣਦਾ ਕੀ ਨਹੀਂ ਬਣਦਾ। ਤੁਹਾਡੀਆਂ ਦੁਆਵਾਂ ਬਹੁਤ, ਤੁਸੀਂ ਅੱਜ ਵੀ ਕਈ ਮੈਨੂੰ ਟੈਲੀਫੋਨ ਆਏ ਸਵੇਰੇ ਸਵੇਰੇ ਪੁੱਛ ਰਹੇ ਆ, ਭਾਜੀ ਵੀਡੀਓ ਪਾ ਦਿਓ, ਅਸੀਂ ਕਾਕੇ ਬਾਰੇ ਜਾਣਨਾ ਚਾਹੁੰਦੇ ਆ। ਜਿੰਨੀ ਵੀਰੇ ਤੁਹਾਨੂੰ ਵੀ ਫਿਕਰ ਉਨੀ ਮੈਨੂੰ ਵੀ ਫਿਕਰ ਆ। ਤੇ ਹੁਣ ਪਹਿਲਾਂ ਆਪਾਂ ਆਪਣੇ ਘਰੇਲੂ ਕੰਮ ਕਰ ਲਈਏ, ਰੂਟਾਵੀਟਰ ਲਈਏ ਸਭ ਤੋਂ ਪਹਿਲਾਂ। ਬਾਹਰ ਅਮਨਾ ਉਹ ਦੇਖੀ ਬਾਰੀ ਨਾ ਵੱਜੇ ਵਿੱਚ। ਛੱਤ ਪਰ ਰੱਖ ਕੇ ਲਾਉਣਾ ਰੂਟਾਵੀਟਰ।
ਦੇਖ ਲੈਂਦੇ ਬਾਈ ਕਿੱਦਾਂ ਲੋਡ ਲੱਗਦਾ।
ਅੱਛਾ, ਜਿੱਦਣ ਨੇ ਟਰੈਕਟਰ ਲੈ ਕੇ ਆਉਣਾ ਤੇ ਅਸੀਂ ਪਹਿਲਾਂ ਚੱਲੇ ਆ, ਜਾ ਕੇ ਗੱਲਬਾਤ ਕਰਦੇ ਆ, ਕਾਗਜ਼ੀ ਕਾਰਵਾਈ ਕਰਦੇ, ਜਾ ਕੇ ਕਢਾਉਂਦੇ ਦੇਖਦੇ ਆ।
ਅਸੀਂ ਕਾਗਜ਼ੀ ਕਾਰਵਾਈ ਕਰੂਗੇ,
ਸਰਬਜੀਤ ਨੇ ਬਹੁਤ ਦੇਖ ਲਿਆ, ਪਰਖ ਲਿਆ, ਕਹਿੰਦਾ ਸ਼ਕਤੀਮਾਨ ਦਾ, ਕਹਿੰਦਾ ਹੁਣ ਕਹਿੰਦਾ ਸ਼ਕਤੀਮਾਨ ਦੇ ਲੈਣਾ ਵੀਰੇ।
ਸ਼ਕਤੀਮਾਨ ਦਾ।
ਮੈਂ ਕਿਹਾ ਚੱਲ ਫਿਰ ਜਿਹੜਾ ਤੈਂ ਲੈਣਾ ਤੇਰੇ ਪਸੰਦ ਆ ਤੂੰ ਉਹ ਲੈ ਲੈ। ਕਹਿੰਦਾ ਮੈਂ ਸਾਰੇ ਦੇਖ ਲਏ, ਕਾਮਯਾਬ ਨਹੀਂ, ਕਹਿੰਦਾ ਹੁਣ ਸ਼ਕਤੀਮਾਨ ਦੇ ਲੈਣਾ। ਕਿੰਨੇ ਦਾ ਭਲਾ ਸ਼ਕਤੀਮਾਨ, ਜਾ ਕੇ ਦੇਖਦੇ ਹੁਣ।
ਸ਼ਕਤੀਮਾਨ ਹੈ ਬਾਈ ਸਾਰਿਆਂ ਨਾਲ ਤੇ ਮਹਿੰਗਾ ਏ, ਪਰ ਚੀਜ਼ ਹੈ।
ਹੂੰ ਹੂੰ ਚੀਜ਼ ਹੈ, ਚੱਲ
ਜੇ ਕੱਲ ਨੂੰ ਵੇਚਣਾ ਵੀ ਇਹ ਘਾਟਾ ਨਹੀਂ ਪਾਉਂਦਾ।
ਲੈ ਵੇਚਣਾ ਥੋੜੀ ਹੈ ਫਿਰ।
ਨਾ ਨਾ, ਉਦਾਂ ਵੀ ਹੱਡ ਗੋਡੇ ਵਿਕਦੇ ਆ।
ਹਾਂ, ਅਸੀਂ ਨਹੀਂ ਫਿਰ ਜਿਹੜੀ ਚੀਜ਼ ਲੈ ਲਈ ਲੈ ਲਈ, ਫਿਰ ਨਹੀਂ ਅਸੀਂ ਵੇਚਦੇ।
ਹਾਂ, ਇਹ ਨੁਕਸ ਨਹੀਂ ਕੱਢਦਾ ਬਾਈ ਕੋਈ।
ਹਾਂ, ਜਾ ਕੇ ਦਿਖਾਉਂਦੇ ਆ ਸ਼ਕਤੀਮਾਨ ਦਾ ਰੂਟਾਵੀਟਰ। ਮੈਂ ਜਦ ਤੱਕ ਫਾਈਲ ਜੀ ਤਿਆਰ ਕਰ ਲਵਾਂ, ਕਵਰ ਲੈਟਰ ਤਿਆਰ ਕਰ ਲਵਾਂ ਮਾੜਾ ਜਿਹਾ। ਪੁੱਜ ਗਏ ਭਾਈ ਏਜੰਸੀ। ਆਹ ਤੇਰਾ ਮੁੰਡਾ ਵਿੱਚ ਚਮਕਦਾ ਆਈ ਜਾਂਦਾ। ਉਹ ਸਾਹਮਣੇ ਵਾਲੇ ਪਏ ਆ।
ਹਾਂ ਬਾਈ, ਆਈ ਹੈ ਸੰਤਰੀ ਦਾ।
ਅੱਛਾ, ਸੰਤਰੀ ਕਲਰ ਵਾਲੇ ਆਹ ਪਏ ਰੂਟਾਵੀਟਰ। ਨੂੰ ਮਿਲਿਆ ਤੇ ਇਹ ਵੀ ਕਾਕੇ ਬਾਰੇ ਪੁੱਛ ਰਿਹਾ।
ਹਾਂਜੀ ਹਾਂਜੀ।
ਸਾਰੇ ਬੰਦੇ ਕਹਿੰਦੇ ਸੋਚ ਸੋਚ ਕੇ ਮਨ ਜੀ ਖਰਾਬ ਹੋਈ ਜਾਂਦਾ।
ਸਾਰੇ ਹੀ ਆ, ਮਾਮਾ ਵੀ ਆਉਂਦਾ ਹੀ ਅੱਜ ਸਵੇਰੇ, ਉਹਨੇ ਪੁੱਛਿਆ।
ਉਹ ਲੈ,
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ, ਕਿਵੇਂ ਆ?
ਵਧੀਆ ਚਾਚੇ।
ਸਾਰਿਆਂ ਨੂੰ ਭਾਈ ਟੈਨਸ਼ਨ ਆ ਮੁੰਡੇ ਦੀ ਅਸੀਂ ਤਾਂ।
ਬਸ ਸਾਡੀ ਬਹੁਤ ਜ਼ਿਆਦਾ ਹੀ, ਬਹੁਤ ਜ਼ਿਆਦਾ ਬਾਈ।
ਹਾਂ ਹਾਂ ਹਾਂ, ਮਿਲ ਜਾਵੇ। ਤੂੰ ਅੱਜ
ਬਾਈ
ਲੱਗਿਆ ਨਹੀਂ ਪਤਾ ਨਹੀਂ।
ਉਹ ਨਹੀਂ ਬਾਈ ਯਾਰ, ਮੈਂ ਕੱਲ ਵੀ ਇੱਥੇ ਰਾਤ ਵੀਡੀਓ ਦੇਖਿਆ, ਰਾਤ ਇਹਨਾਂ ਨੇ ਬਹੁਤ ਸਾਰੇ ਕੈਮਰੇ ਸਾਹਮਣੇ ਆ ਰਹੇ।
ਨਹੀਂ, ਕੁਛ ਨਹੀਂ ਪਤਾ, ਕੁਛ ਨਹੀਂ ਪਤਾ। ਸਾਰੇ ਕੈਮਰਾ ਅੱਜ ਹੁਣ ਫੇਰ ਗਏ ਆ ਕਿਤੇ ਕੈਮਰੇ ਦੇਖਦੇ, ਪਰ ਹੁਣ ਕੈਮਰੇ ਵੀ 8-9 ਦਿਨ ਦੀ ਰਿਕਾਰਡਿੰਗ ਰਹਿੰਦੀ ਹੈ ਨਾ, ਹੁਣ ਹੀ ਹੋ ਸਕਦਾ।
ਹਾਂ,
ਉਹ ਤੋਂ ਬਾਅਦ ਫਿਰ ਤਾਂ ਫਿਰ ਉਹ ਫਿਰ ਤਾਂ ਪੁਲਿਸ ਵਾਲੇ ਕਢਾ ਸਕਦੇ ਆ ਫਿਰ।
ਬਸ ਬਸ ਬਸ।
ਤੇ ਤੂੰ
ਮੈਂ ਜੌਂਡੀ ਤੇ
ਇਹ ਵੀ ਇੱਧਰ ਜੌਂਡੀਅਰ ਚ ਰਖਾਤਾ ਬਾਈ।
ਜੌਂਡਰ ਚ ਲੱਗ ਗਿਆ?
ਹਾਂ
ਅੱਛਾ, ਵੈਰੀ ਗੁੱਡ, ਠੀਕ ਹੈ।
ਜੱਗੂ ਨੇ ਸਾਰੇ ਟਰੈਕਟਰ ਵਾਲੇ ਇਕੱਠੇ ਕਰ ਲੈਣੇ
ਟਰੈਕਟਰ
ਹੋਰ ਹੋਰ ਹੋਰ।
ਏਜੰਸੀ ਵਾਲੇ, ਸਾਰੇ ਏਜੰਸੀ ਵਾਲੇ ਨੇ ਜੱਗੂ ਬਾਈ।
ਵਾਲੇ ਇਕੱਠੇ ਕਰ ਲਏ ਮੁੰਡੇ ਹੈਂ।
ਹਾਂ ਹਾਂ, ਆਪਾਂ ਵੀ ਦੋ ਟਰੈਕਟਰ ਦੇਣੇ ਆ, ਇੱਕ ਨਵਾਂ ਦੇਣਾ, ਬੰਦੇ ਆ ਰਹੇ ਆ।
ਉਹ ਸੈਕਿੰਡ ਹੈਂਡ ਜਿਹੜੇ ਉਹ ਵੀ ਉਹਨਾਂ ਦਾ ਵੀ ਕੰਮ ਹੈ, ਪੁਰਾਣੇ ਦਾ ਵੀ, ਇਹਦਾ
ਹਾਂਜੀ ਹਾਂ,
ਆਏ ਆ ਬਾਈ ਇੱਧਰ ਸ਼ਕਤੀਮਾਨ ਵਾਲਾ ਤੇ
ਟਰੈਕਟਰਾਂ ਦਾ ਵੀ ਕੰਮ ਹੈ, ਇਹਦਾ ਚੈਨਲ ਵੀ ਆ, ਨਵੇਂ ਪੁਰਾਣੇ ਟਰੈਕਟਰ ਕਰਦਾ ਫਿਰ ਇਹ।
ਹਾਂਜੀ ਹਾਂਜੀ।
ਆ ਤਾਂ ਹੁਣ ਸਾਡਾ ਮੁੰਡਾ ਇਹਨੇ ਵੀ, ਤੂੰ ਵੀ ਬਣਾ ਹੁਣ ਚੈਨਲ ਫਿਰ, ਤਾਂ ਹੀ ਪਤਾ ਲੱਗ।
ਨਹੀਂ, ਇਹਦੇ ਪਰ ਪਾ ਦੀ ਆਪਾਂ।
ਨਹੀਂ ਨਹੀਂ, ਇਹਨੇ ਮੇਰੇ ਨਾਲ ਹੀ ਪਾਰਟਨਰਸ਼ਿਪ ਕਰੀ ਹੋਈ ਆ।
ਹਾਂ,
ਅੱਛਾ, 50-50% ਸ਼ੇਅਰ ਆ,
ਅੱਛਾ, ਪਾਰਟਨਰ ਤੇਰੇ ਨਾਲ ਪਾਰਟਨਰਸ਼ਿਪ ਹੈ, ਠੀਕ ਹੈ।
ਹੋਰ ਹੋਰ,
ਮੁੱਕਰਨਾ ਨਹੀਂ ਹੈਗਾ ਹੁਣ।
ਜੱਗੂ ਮਹਲ ਚੈਨਲ ਹੈ। ਤੇ ਦੂਜਾ ਭਾਈ ਕਿਸੇ ਨੇ ਆਪਣਾ ਟਰੈਕਟਰ ਵੇਚਣਾ ਹੋਵੇ, ਲੈਣਾ ਹੋਵੇ ਤਾਂ ਜਰੂਰ ਸੰਪਰਕ ਕਰੋ ਉਹਨਾਂ ਨਾਲ।
ਬਿਲਕੁਲ ਜੀ ਬਿਲਕੁਲ।
ਹਾਂ,
ਉਹ 8 ਫੁੱਟਾ ਕਿਹੜਾ
8 ਫੁੱਟ ਆ ਜੀ ਆਹ।
ਫਿਰ ਆਹ ਦੇਖੀ, ਆ ਜਾਓ ਭਾਈ, ਦੇਖੀਏ ਰੂਟਾਵੀਟਰ।
ਹਾਂ, 8 ਹੈ ਵੀਰੇ ਇਹ, ਅਮਨੇ ਮਾਡਲ ਦੂਆ ਏ।
ਟੌਪ ਮਾਡਲ ਕਿਹੜਾ?
ਉਹ ਮਾਡਲ ਟੌਪ ਆ।
ਇਹ ਦੋ ਤਿੰਨ ਮਾਡਲ ਆਉਂਦੇ, ਇੱਕ ਆਹ, ਇੱਕ ਆਹ ਤੇ ਇੱਕ ਉਹ।
ਫਿਰ ਆਹ
ਉਹਦਾ ਫਰਕ ਘੋੜੀ ਦਾ ਫਰਕ ਹੈ ਬਸ ਇਹਨੂੰ, ਉੱਦਾਂ ਰੋਟਾਵੇਟਰ ਸੇਮ ਆ।
ਘੋੜੀਆਂ ਦਾ ਫਰਕ ਆ ਬਸ। ਹਾਂ, ਘੋੜੀ ਆ ਬਾਈ ਟੌਪ ਘੋੜੀਆਂ ਦਾ ਫਰਕ ਆ, ਘੋੜੀ ਨਿੱਕਰ ਉਹ ਸਿੰਪਲ ਦੀ ਹੈ ਨਾ, ਇਹ ਬੇਸ ਮਾਡਲ ਆਉਂਦੀ।
ਇਹ ਬੇਸ ਮਾਡਲ। ਅੱਛਾ, ਇਹ ਬੇਸ ਮਾਡਲ ਹੈ, ਆਹ ਟੌਪ ਮਾਡਲ ਹੈ।
ਨਾ ਨਾ, ਦੋਏ ਮਾਡਲ ਆ। ਇਹਨੂੰ ਤਵੀ ਮਤਲਬ ਕਿ ਇਹਨੂੰ ਤਵੀ ਸਿੰਗਲ ਆ,
ਆਹ ਤਾਂ ਛੋਟਾ 5 ਫੁੱਟ 6 ਫੁੱਟ ਆਉਂਦਾ।
ਹਾਂ,
ਇਹਨੂੰ ਤਵੀ ਦੋਨੇ ਸਾਈਡ ਆ ਜਾਣੀ ਆ।
ਠੀਕ ਆ, ਘੋੜੀ ਦਾ ਫਰਕ ਹੈ ਨਾ,
ਘੋੜੀ ਦਾ ਫਰਕ ਹੈ, ਹੋਰ ਕੋਈ ਫਰਕ ਨਹੀਂ, ਬਾਕੀ ਸੇਮ ਆ ਸਾਰਾ ਕੁਛ।
ਵਿੱਚ ਸੇਵੇਂ ਆ। ਟਾਇਰ ਇੱਕ ਮਾੜਾ ਦੇਖੀ ਮਾੜਾ। ਲੈ ਬਾਈ, ਲਾਡੀ ਆ ਗਿਆ।
ਉਹ ਆ ਜਾ ਭਾਈ।
ਆ ਗਏ, ਆ ਗਏ ਜੀ। ਹੋਰ ਆਉਣੇ ਬਾਈ, ਕੀ ਹਾਲ ਚਾਲ ਆ ਜੀ?
ਲਾਡੀ, ਰੇਟ ਇਹੋ ਜਿਹਾ ਲਾਈ ਬਸ ਮੋੜੀ ਨਾ।
ਨਹੀਂ ਨਹੀਂ, ਮੋੜਦੇ ਨਹੀਂ, ਦੇ ਕੇ ਤੋਰਾਂਗੇ। ਹੋਰ ਬਾਈ, ਕੀ ਹਾਲ ਚਾਲ ਆ
ਰੇਟ
ਠੀਕ ਹੈ,
ਜੀ?
ਦਾ ਤੁਹਾਨੂੰ ਜੋ ਰੇਟ ਆਉਂਦਾ ਨਾ ਲਾਡੀ ਨੂੰ,
ਨਾ ਨਾ, ਦੇ ਕੇ ਮੋੜਾਂਗੇ।
ਹਾਂ,
ਜੋ ਰੇਟ ਪਿੱਛੇ ਤੇ ਆਉਂਦਾ ਉਹ ਰੇਟ ਦਵਾ ਦੇਣਾ।
ਉਹ ਰੇਟ ਲਾ ਦੇ
ਉਹ ਰੇਟ
ਬਸ ਠੀਕ ਹੈ।
ਅੱਜ, ਇੰਨੀ ਕਿਰਪਾ
ਲਾ ਦਾਂਗੇ, ਹੋਰ ਦੱਸ।
ਹੂੰ, ਉਹਦਾ ਸਾਹਮਣੇ ਵਾਲਾ 1,55,000 ਦਾ
ਕਰਦੀ। ਟੌਪ ਮਾਡਲ,
ਟੌਪ ਮਾਡਲ ਸਭ ਤੋਂ
ਟੌਪ ਮਾਡਲ, ਇਹ 1.5 ਲੱਖ ਦਾ ਪੂਰਾ ਹੈ, 5000 ਦੀ ਫਰਕ ਹੈ ਫਿਰ।
5000 ਦੀ ਫਰਕ ਆ ਜੀ।
ਬਾਕੀ ਲਾਡੀ ਘੋੜੀ ਦੀ ਫਰਕ ਹੈ।
ਘੋੜੀ ਦਾ ਹੀ ਫਰਕ ਆ, ਇੱਕ ਸਿੰਗਲ ਡਿਸਕ ਆ, ਉਹਨੂੰ ਦੋਵੇਂ ਪਾਸੇ ਡਿਸਕ ਆ, ਘੋੜੀ ਦੂਜੀ ਆ।
ਹਾਂ ਬਾਈ,
ਆਹ ਚੀਜ਼ ਦੀ ਫਰਕ ਹੈ ਬਸ।
ਇੱਕ ਇੱਕ ਆ ਤਵੀ ਵੱਧ ਹੈ।
ਅੱਛਾ, ਹੁਣ ਤਵੀ ਵੱਧ ਹੈ, ਤਵੀ ਉੱਧਰ ਜਿੱਧਰ ਮਰਜ਼ੀ ਲਾ ਲੈ, ਭਾਵੇਂ ਉੱਧਰ ਹੀ ਛੱਡ ਲੈ, ਭਾਵੇਂ ਉੱਧਰ ਹੀ ਲਾ।
ਤਵੀ ਵੱਧ। ਵੈਸੇ ਉਹਦਾ ਫਾਇਦਾ ਹੋ ਜਾਣਾ।
ਹਾਂ,
ਚੱਕਰ ਕੀ ਹੈ, ਜੇ ਤਵੀ ਵੀ ਲਵਾਉਣੀ ਹੋਵੇ ਦੁਬਾਰਾ ਤਾਂ 4500 ਦੀ ਤਵੀ ਲੱਗਦੀ ਆ।
ਅੱਛਾ,
ਉਹ ਫਾਇਦੇ ਚ ਆ।
ਹੂੰ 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 ਆ ਗਿਆ ਟਰੈਕਟਰ ਲੈ ਕੇ।
ਤੁਸੀਂ ਆਈ ਤਿਆਰੀ ਫੁੱਲ ਕਰਾਂ।
ਅਸੀਂ ਤਾਂ ਪੂਰੀ ਤਿਆਰੀ 'ਚ ਆਏ ਆ। ਇਹ ਹੋ ਗਈ ਪਾਰਟੀ ਤੇ ਬਿੱਲ ਕੱਟਤਾ, ਇਹ ਅਸੀਂ ਹਾਲੇ ਦਿਖਾ ਨਹੀਂ ਸਕਦੇ ਬੜਾ।
ਇਹ ਡੇਢ ਦੇ ਨੇੜੇ ਜਾ ਕੇ ਸੂਈ।
ਹਾਂ, 1.5 ਕੁ ਦੇ ਨੇੜੇ ਆਏਗੀ ਸੂਈ।
ਡੇਢ ਨੇੜੇ ਬਸ।
ਹਾਂ,
ਯਾ ਦੇ ਯਾਰ, ਕੋਈ ਚਾਬੀ ਮਾਰਨੇ ਗੋਟੀਆਂ।
ਹਾਂ,
ਓ ਯਾਰ, ਦਿੱਤੇ ਆ ਵਿੱਚ ਸਾਰਾ ਕੁਝ,
ਲੈ ਇਹਦਾ ਬਚਾ ਹੈ ਦੇ ਤੇਰ ਬਾਈ।
ਦਿਖਾ ਦਾ।
ਸਾਰੀਆਂ ਚਾਬੀਆਂ ਇਹ ਚ।
ਹਾਂ, ਓਰੀਜਨਲ ਹੈ,
ਓਰੀਜਨਲ ਆ, ਜਿਹੜੀ ਮਰਜ਼ੀ ਚੈੱਕ ਕਰ ਲੈ।
ਕੋਈ ਡਾਇਰੀ ਕੋਈ ਛੱਲਾ ਹੈ ਹੀ ਨਹੀਂ।
ਡੈਰੀ ਦੇ ਦਿੰਦੇ ਆ ਤੁਹਾਨੂੰ।
ਉਹ ਯਾਰ ਅਸੀਂ ਵੀ ਜਾ ਕੇ ਸੁਣਾਉਣ ਨੂੰ ਮੇਰਾ ਚਾਬੀ।
ਡੈਰੀਆਂ ਸਾਰੀਆਂ ਚਾਬੀਆਂ ਪਈਆਂ ਵਿੱਚ ਓਰੀਜਨਲ ਆ।
ਕੋਈ ਡਾਇਰੀ, ਕੋਈ ਛੱਲੇ, ਕੋਈ ਮੱਲੇ, ਮਸ਼ਹੂਰੀ ਹੋਣੀ ਤੁਹਾਡੀ ਸ਼ਕਤੀਮਾਨ ਦੀ।
ਬੰਦੇ ਅਸੀਂ ਨਾ, ਬੰਦੇ ਅਸੀਂ ਤਿੰਨੋਂ, ਲੜਾਈ ਹੋ ਰਹੀ ਆ।
ਦੋ ਜਣ ਤੇ ਦੇ ਦਿੰਦਾ।
ਲੈ ਫੜ ਸਰ ਜੀ, ਤੂੰ ਰੱਖ ਲੈ, ਮੇਰੇ ਕੋਲ ਹੈਗੀ ਡੇਰੀ, ਮੈਂ ਲੈਂਦੀ ਨਹੀਂ ਮੁੱਲ।
ਇਹ ਬਾਈ ਡੈਰੀਆਂ ਨਾ ਮੈਂ ਤੁਹਾਨੂੰ ਘਰੇ ਫੜਾ ਕੇ ਜਾਊਂਗਾ ਦੋ ਹੋਰ।
ਠੀਕ ਹੈ, ਫੇਰ ਠੀਕ ਹੈ।
ਲੱਭਦਾ ਨਹੀਂ ਹੈਗਾ।
ਹੈਂ
ਝੋਲਾ ਤਾਂ ਯਾਰ ਇਹ ਉਹ ਪਿਆ ਆ ਪਿਆ ਵਾ।
ਲਓ
ਜਿਹੜਾ ਮਰਜ਼ੀ ਚੱਕ ਲਓ, ਜਿਹੜੀ ਮਰਜ਼ੀ।
ਉਹ ਪਟਿਆ ਵਾ, ਉਹਨੂੰ ਛੱਡਿਆ ਦਾ।
ਲਾ ਭਾਈ, ਉੱਧਰ ਸਾਡਾ ਰੂਟਾਵੀਟਰ ਪੈਣ ਲੱਗ ਗਿਆ। ਇਹ ਹੁਣ ਸਾਡਾ ਨੰਬਰ ਲਿਖਿਆ ਵੀਰ ਉਹਨਾਂ ਦਾ ਇੱਥੇ, ਤੇ
ਚੰਗਾ ਬਾਈ ਲਾਡੀ।
ਓਕੇ ਬਾਈ।
ਸੰਪਰਕ ਕਰਕੇ ਜੇ ਭਾਈ ਕਿਸੇ ਨੇ ਲੈਣਾ ਹੋਵੇ।
ਮੈਂ ਜਾਣਾ ਇਹਨੂੰ ਬਾਈ ਨੂੰ ਲਾਡੀ ਨੇ ਤੇ
ਪੈ ਗਈਆਂ ਜੱਫੇ ਇੱਧਰ। ਹਾਂ,
ਲਾਡੀ ਨੇ
ਪਤਾ ਹੀ ਨਹੀਂ ਲੱਗਣ ਦਿੱਤਾ।
ਹੋ ਗਿਆ, ਹੋ ਗਿਆ, ਵਧਾਈਆਂ ਹੋ ਗਈਆਂ।
ਕਰ ਲਿਓ ਬਾਈ ਜੀ, ਕਿਸੇ ਨੇ ਵੀ ਰੂਟਾਵੇਟਰ ਲੈਣਾ ਹੋਇਆ ਆਪਣੇ ਨਾਲ ਕਾਲ ਕਰ ਲਿਓ। ਨੰਬਰ ਹੈਗਾ ਆਪਣਾ ਜੀ 78773 85393।
ਭਾਈ ਮੁੰਡੇ ਮੇਰੇ ਦੋਨੇ ਭਤੀਜੇ ਆ ਇਹ, ਕਹਿੰਦੇ ਚਾਚੇ ਸਾਡੀ ਭਾਈ ਐਡਵਰਟਾਈਜ਼ਮੈਂਟ ਕਰਕੇ ਜਾ। ਲੈ ਭਾਈ ਬੋਲ, ਕਿਆ ਬੋਲਣਾ ਤੈਂ?
ਬਾਈ ਜਿਹੜੇ ਵੀ ਬਾਈ ਚਾਚੇ ਦੀ ਵੀਡੀਓ ਦੇਖਦੇ ਆ, ਆਪਣੇ ਏਰੀਆ ਵਾਲੇ ਰੋਪੜ, ਆਪਣਾ ਮੋਹਾਲੀ ਤੱਕ, ਇੱਧਰ ਆਨੰਦਪੁਰ ਸਾਹਿਬ ਤੱਕ, ਉੱਧਰ ਖਮਾਣੋ ਤੱਕ, ਫਤਿਹਗੜ੍ਹ ਸਾਹਿਬ ਤੱਕ, ਤਿੰਨ ਬ੍ਰਾਂਚਾਂ ਨੇ ਇਹਨਾਂ ਦੀਆਂ।
ਹਾਂ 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 ਹਾਂ।
ਉੱਥੇ ਤੱਕ ਕਿਸੇ ਨੇ ਵੀ ਕੋਈ ਇਨਕੁਆਇਰੀ ਕਰਨੀ ਹੈ ਜੌਨ ਡੀਅਰ ਦੇ ਰਿਲੇਟਡ, ਉਹ ਆਪਣੇ ਨਾਲ ਸੰਪਰਕ ਕਰ ਸਕਦਾ।
ਹੂੰ ਨੰਬਰ ਕਿੰਨਾ?
9915 35955।
ਹਾਂ ਠੀਕ ਹੈ।
ਇਹ ਆਪਣੀ ਰੋਪੜ ਦਾਣਾ ਮੰਡੀ ਦੇ ਵਿੱਚ ਏਜੰਸੀ ਹੈ, ਨਾਲੇ ਇਹ ਜੱਗੂ ਨਾਲ ਦੀ ਆ ਇੰਡੋ ਫਾਰਮ ਦੀ।
ਹੂੰ ਹੂੰ ਇੰਡੋ ਫਾਰਮ ਦੀ ਹੈ ਤੇ ਜੌਂਡੀਅਰ।
ਇੰਡੋ ਫਾਰਮ ਤਾਂ ਇਹ ਆ ਬਾਲੀ ਸਾਹਿਬ
ਹਾਂ, ਇਹ ਤਾਂ ਕਿਆ ਤੂੰ ਵੀ ਬੋਲ ਭਾਈ, ਜੇ ਕਿਸੇ ਨੇ ਇੰਡੋ ਫਾਰਮ ਦਾ ਲੈਣਾ ਹੋਵੇ।
ਜੇ ਭਾਈ ਕਿਸੇ ਨੇ ਇੰਡੋ ਫਾਰਮ ਲੈਣੇ ਆ, ਇਹ ਵੀ ਰੰਗ ਇਹਦਾ ਵੀ ਹਰਾ ਹੀ ਆ।
ਇਹਦੇ ਵੀ ਰੰਗ ਹਰਾ ਹੀ ਆ।
ਰੇਟ ਦਾ ਫਰਕ ਆ ਆਪਣਾ, ਇਹਦਾ 3 ਲੱਖ ਰੁਪਇਆ ਸਸਤਾ।
ਹਾਂ ਹਾਂ, ਦੇਖਾ ਵੇ ਜ਼ਿਆਦਾ।
ਇਹਦਾ ਏਰੀਆ ਦੀ ਲਿਮਟ ਨਹੀਂ ਚਾਚੇ ਕੋਈ ਵੀ,
ਅੱਛਾ
ਆ ਇੱਕ ਟਰੈਕਟਰ ਮੈਂ ਚੱਲਿਆ ਬਾਈ ਨਹੀਂ, ਉਹ ਲੈ ਕੇ ਆਇਆ ਪੁਰਾਣਾ
ਇਹ ਜਿੱਥੇ ਮਰਜ਼ੀ ਦੇ ਸਕਦੇ ਆ। ਇਹ ਲੈਣ ਆਇਆ।
ਅੱਛਾ ਅੱਛਾ, ਲੈਣ ਆਏ, ਠੀਕ ਹੈ।
ਟਰੈਕਟਰ, ਉਹ ਲੈਣ ਆਏ ਆ ਟਰੈਕਟਰ।
ਹਾਂ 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 ਹਾਂ, ਠੀਕ ਹੈ, ਠੀਕ ਹੈ, ਠੀਕ।
ਉਹ ਖੜਾ ਇਹਨਾਂ ਦਾ ਟਰੈਕਟਰ ਤੋਂ ਤੂੰ ਵੇਖਣ ਆਇਆ।
ਚਲੋ ਠੀਕ ਹੈ, ਮੈਂ ਵੀ ਹੁਣ ਜਾਣਾ ਫਿਰ ਦਿੱਲੀ ਜਾਣਾ ਮੈਂ।
ਓਕੇ ਜੀ, ਸਤਿ ਸ੍ਰੀ ਅਕਾਲ ਜੀ।
ਓਕੇ ਓਕੇ ਓਕੇ, ਸਤਿ ਸ੍ਰੀ ਅਕਾਲ। ਓਕੇ, ਲੈ ਤੇ ਇਹਨਾਂ ਨੂੰ ਹੁਣ ਅਮਨਾ ਕਹਿੰਦਾ ਮੈਂ ਰੂਟਾਵੀਟਰ ਦੇ ਨਾਲੇ ਆ ਜਾਊਂਗਾ। ਮੈਂ ਹੁਣ ਆਪਣੇ ਵਾਲੀ ਗੱਡੀ ਲੈ ਚੱਲਦਾ ਤੇ ਮੈਂ ਹੁਣ ਪੇਪਰ ਵੀ ਪ੍ਰਿੰਟ ਆਊਟ ਕਰਾਉਣੇ ਆ। ਲਾਈਟਾਂ ਪਰ ਆ ਕੇ ਮੁੰਡੇ ਉਹ ਵੀ ਫੇਰ ਚੱਲੇ ਦੁਬਾਰੇ ਲੱਭਣ। ਇੱਥੇ ਆ ਗਏ ਇਹ ਭਾਈ, ਲੰਘ ਜਾ, ਲੰਘ ਜਾ, ਲੰਘ ਜਾ।
ਹਾਂ ਸਰ।
ਕਿਹੜੇ ਕਿਹੜੇ ਚੱਲੇ ਅੱਜ?
ਅੱਜ ਬੰਦਾ ਬਾਈ ਜੋਰਾ ਐਡ ਕਰਿਆ ਨਵਾਂ।
ਜੋਰਾ ਐਡ ਕਰਿਆ ਅੱਜ, ਜੋਰੇ ਦਾ ਪੈੜਾ ਦਿੱਤਾ ਅੱਜ। ਹੈ ਉੱਥੀ ਤੇ ਕੈਮਰੇ, ਉਹ ਕੈਮਰੇ ਸ਼ੁਰੂ ਕਰ ਲਿਓ।
ਦੇਖਦੇ ਕਿਆ ਪਤਾ ਭਾਗਾਂ ਵਾਲੀ ਹੋਵੇ।
ਜਿੱਥੇ ਕੈਮਰੇ ਦੇ ਉਹ ਆਪਾਂ ਲਾਸਟ ਵਾਰ ਦੇਖਿਆ, ਉਹ ਕੈਮਰੇ ਤੁਸੀਂ ਦੋ ਦੋ ਤਿੰਨ ਤਿੰਨ ਕੈਮਰੇ ਛੱਡੀ ਆ, ਜ਼ਿਆਦਾ ਲੰਬਾ ਨਹੀਂ ਜਾਣਾ ਅੱਜ।
ਹਾਂ ਹਾਂ, ਅੱਛਾ,
ਕਿਲੋਮੀਟਰ ਕਿਆ ਰੱਖਣਾ ਕਿ ਇੱਥੇ ਤੋਂ
ਮੈਨੂੰ ਅਪਡੇਟ ਦਿੰਦੇ ਰਹੋ ਸਾਰੀ, ਕੋਈ ਵੀ ਗੱਲਬਾਤ ਹੋਈ ਜ਼ਰੂਰ ਦੱਸਦੇ ਰਹੋ ਫਿਰ।
ਚੈੱਕ ਕਰਨਾ ਜੂ ਤੈਨੂੰ ਫੋਨ ਕਰ ਉੱਧਰ ਨਿਗਾਹ ਰੱਖੀ, ਉੱਧਰ ਨਿਗਾਹ ਰੱਖੀ ਤੂੰ ਆਪਣੀ ਸਾਈਡ, ਉੱਧਰ ਜਾਣਾ ਮੈਂ ਦਿੱਲੀ ਨੂੰ, ਦਿੱਲੀ ਵੱਲ ਨੂੰ ਜਾਣਾ, ਉੱਧਰ ਨਿਗਾਹ ਰੱਖੀ ਮਾੜੇ ਆਲੇ ਦੁਆਲੇ ਤੂੰ ਵੀ ਟ੍ਰੇਨਾਂ ਟੂਨਾ।
ਮੈਂ ਵੀਡੀਓ ਕਾਲ ਕਰਦਾ ਫਿਰ ਤੁਹਾਨੂੰ ਫਿਰ। ਹੈਂ, ਕਿੱਧਰ? ਹਾਂ, ਕਿਆ ਚੀਜ਼? ਅੱਛਾ ਉੱਧਰ, ਹਾਂ ਉੱਧਰ ਵੀ ਰੱਖੂੰਗਾ ਮੈਂ, ਦਿੱਲੀ ਲੱਭਦਾ ਜਾ ਕੇ।
ਹਾਂ ਆਓ।
ਚਲ ਠੀਕ ਹੈ, ਜਾਓ ਫਿਰ। ਹੈਂ, ਮੈਂ ਖੜਾ ਲੰਘ ਜਾਣਾ ਮੈਂ।
ਚੱਲੇ ਫਿਰ ਚੱਲੇ। ਅੱਛਾ ਅੱਛਾ, ਇਹਨਾਂ ਤਾਂ ਦੁਬਾਰਾ ਜਾਣਾ ਹੋ।
ਇਹ ਚੱਲੇ ਫੇਰ ਦੁਬਾਰੇ ਦੇਖਣ, ਜਿੱਦਾਂ ਮੈਂ ਕਿਹਾ ਮੈਨੂੰ ਦਿੱਲੀ ਜਾਣਾ ਪੈਣਾ। ਹਾਂ, ਇਹ ਗੱਲ ਸਹੀ ਹੈ ਵੀ ਦਿੱਲੀ ਸਾਈਡ ਵੀ ਮੈਂ ਗੌਰ ਰੱਖੂੰਗਾ ਸਾਰੀ, ਜਾਂਦਾ ਜਿੱਧਰ ਜਿੱਧਰ ਨੂੰ ਹੋ ਕੇ ਜਾਣਾ ਬੱਸ ਅੱਡਿਆਂ ਪਰ, ਉੱਥੇ ਗੌਰ ਰੱਖੂੰਗਾ ਸਾਰੀ ਮੈਂ। ਤੁਸੀਂ ਭਾਈ ਜਿਹੜੇ ਬੰਦੇ ਦੇਖਦੇ ਵੀਡੀਓ, ਤੁਸੀਂ ਵੀ ਗੌਰ ਰੱਖਿਓ ਭਾਈ ਸਾਡੇ ਕਾਕੇ ਦੀ, ਕਿਤੇ ਹੀ ਮਿਲਦੀ ਆ ਤੇ ਸਾਨੂੰ ਦੱਸ ਦਿਓ ਜਦੇ।
ਤੇ ਹੋਪ ਸੋ ਅੱਜ ਕੁਛ ਨਾ ਕੁਛ ਸਿੱਟਾ ਕੱਢ ਕੇ ਲਿਆਉਣਗੇ। ਇਹ ਵੀ ਅਪਡੇਟ ਦਿੰਦਾ ਰਹੂੰਗਾ ਤੁਹਾਨੂੰ ਮੈਂ ਸਾਰੀ ਵੀ ਕਿੱਥੇ ਕਿੱਥੇ ਇਹਨਾਂ ਨੇ ਕਿਆ ਦੇਖਿਆ ਕਿਆ ਨਹੀਂ। ਇੱਕ ਫੋਨ ਕਰਕੇ ਕਹਿ ਦਿੰਦਾ ਵੀ ਥੋੜ੍ਹੀ ਥੋੜ੍ਹੀ ਵੀਡੀਓ ਬਣਾਉਂਦੇ ਰਹੋ ਕਲਿੱਪ ਉੱਥੇ ਜਿਹੜੇ ਜਿਹੜੇ ਕੈਮਰੇ 'ਚ ਆਇਆ ਇਹ, ਤੇ ਉਹ ਗਰੁੱਪ 'ਚ ਪਾਉਂਦੇ ਕਿ ਸਾਡਾ ਮੁੰਡਾ ਸਾਰਿਆਂ ਦਾ ਗਰੁੱਪ ਬਣਿਆ, ਵਿੱਚ ਕਾਕਾ ਵੀ ਐਡ ਹੈ ਵਿੱਚ ਸਾਡੇ ਗਰੁੱਪ ਦੇ, ਉਹ ਵੀ ਐਡ ਆ। ਤੇ ਥੋੜ੍ਹੀ ਥੋੜ੍ਹੀ ਗਰੁੱਪ ਵੀਡੀਓ ਦਿੰਦੇ ਰਹੋ, ਭੇਜਦੇ ਰਹੋ। ਮੈਂ ਕਹਿੰਦਾ ਫੋਨ ਕਰਕੇ ਮੈਂ ਵੀ ਮੈਨੂੰ ਜੋ ਉਹਦੀ ਵੀਡੀਓ ਬਣਾ ਕੇ ਨਾਲ ਮੈਂ ਤੁਹਾਡੇ ਨਾਲ ਸ਼ੇਅਰ ਕਰਦਾ ਰਹੂੰਗਾ ਮੈਂ। ਅੱਜ ਵੀ ਦੋ ਭੈਣਾਂ ਦੇ ਫੋਨ ਆਏ, ਕਹਿੰਦੇ ਤੁਹਾਡੀ ਵੀਡੀਓ 'ਚ ਬਹੁਤ ਵਾਰ ਦੇਖਿਆ, ਲੱਭੋ ਉਹਨੂੰ, ਬਹੁਤ ਸਾਊ ਮੁੰਡਾ। ਮੈਂ ਕਿਹਾ ਸਾਊ ਤਾਂ ਭਾਈ ਹੁਣ ਤਾਂ ਤੁਹਾਨੂੰ ਇਹ ਦੱਸਾਂ ਵੀ ਪਿਛਲੇ 2-3 ਮਹੀਨੇ ਤੋਂ ਉਹ ਨਾ ਕੋਈ ਡਰਿੰਕ ਨਾ ਕੋਈ ਮੀਟ ਸ਼ੀਟ ਕੁਛ ਨਹੀਂ ਦਾ ਖਾਂਦਾ। ਹੁਣ ਤਾਂ ਵੀ ਬੰਤ ਬਾਈ ਦੇ ਨਾਲ ਸਵੇਰੇ ਐਤਵਾਰ ਨੂੰ ਸਵੇਰੇ ਆਸਾ ਦੀ ਵਾਰ ਦਾ ਕੀਰਤਨ ਕਰਨ ਜਾਂਦਾ ਸੀ ਭੱਠਾ ਸਾਹਿਬ। ਜੇ ਹੁਣ ਉਹਨੇ ਬੰਤ ਬਾਈ ਦੇ ਬਹੁਤ ਨੇੜੇ ਦਾ, ਉਹ ਸਾਡੇ ਨਾਲ ਥੋੜ੍ਹਾ ਜਿਹਾ ਹਲੇ ਪਿਆਰ ਤਾਂ ਸਾਡੇ ਨਾਲ ਉਨਾ ਹੀ ਤਾਂ ਆਇਆ ਤਾਂ ਨਹੀਂ ਤਾਂ ਅਸੀਂ ਕਿਹੜਾ ਛੱਡਿਆ ਹੋਇਆ ਤਾਂ, ਪਰ ਹੁਣ ਜਿਹੜੀ ਸ਼ਾਮ ਨੂੰ ਅਸੀਂ ਇਕੱਠੇ ਕਿਤੇ ਬੈਠਦੇ ਹਾਂ, ਕਿਤੇ ਪੈਗ ਸ਼ੈਗ ਲਾਉਂਦੇ ਹਾਂ, ਤਾਂ ਉਹ ਪਾਰਟੀ 'ਚ ਨਹੀਂ ਤਾਂ ਬੈਠਦਾ ਹੁਣ 1.5-2 ਮਹੀਨੇ ਤੋਂ। ਇਹ ਗੱਡੀ ਆ ਖੜਾਤੀ ਇੱਥੇ ਮੈਂ, ਹੁਣ ਬੋਲਟ ਚੱਕਿਆ, ਬੰਦਾ ਚੱਕਦੇ ਅੱਗੇ ਤੇ। ਆ ਜਾ ਵੀ ਬਾਈ ਗੁੱਜਰ ਬਾਈ ਮੈਨੂੰ ਸਾਥ ਦਊਗਾ ਮੇਰਾ, ਬਹਿ ਜਾ ਬਾਈ। ਥੋੜ੍ਹਾ ਜਿਹਾ ਕੰਡਮ ਹੋਇਆ ਹੋਇਆ ਤੇ ਤਿੰਨ ਲੱਤਾਂ ਲੱਗ ਗਈਆਂ ਹੁਣ ਇਹਦੇ, ਇੱਕ ਸੋਟੀ ਆ, ਤੀਜੀ ਲੱਤ ਦਿਖਾਈ ਬਾਈ, ਆਹ ਤੀਜੀ ਲੱਤ ਆ ਇਹ। ਗੁੱਜਰ ਬਾਈ ਹੁਣ ਤਾਂ ਲਿਆਂਦਾ, ਮਾੜੀ ਮੋਟੀ ਗਡਾਈ ਕਰ ਦੂਗਾ ਇੱਧਰ ਆਹ, ਤੇ ਇੱਧਰ ਗੱਠੇ ਪੱਟਣੇ ਨੂੰ ਪਏ ਆ, ਡੇਢ ਕੁ ਕਿਆਰਾ ਅਸੀਂ ਪੱਟ ਰਿਹਾ ਤਾਂ ਬਾਕੀ ਰਹਿੰਦਾ ਹਲੇ। ਮੈਂ ਕਿਹਾ ਮੈਂ ਤਿੰਨੇ ਜਣੇ ਸਵੇਰੇ ਆਏ ਤੇ ਅਸੀਂ ਪੱਟੇ ਉਹਨੇ ਕੁ। ਤੇ ਹੁਣ ਤੈਨੂੰ ਖੁਰਪਾ ਚਾਹੀਦਾ ਹੈ, ਖੁਰਪਾ ਦਵਾਂ ਇੱਕ, ਆਹ ਲੈ ਫੜ ਖੁਰਪਾ, ਠੀਕ ਹੈ। ਆਹ ਲੈ ਫੜ ਲੈ ਭਾਈ, ਪਾਣੀ ਦੀ ਬੋਤਲ ਭਰੀ ਹੋਈ ਆ, ਠੀਕ ਹੈ। ਆਰਾਮ ਨਾਲ ਕਰੀਂ, ਜਿੱਥੇ ਹਾਲ ਛਾਵਾਂ ਛਾਵਾਂ ਜਿੱਧਰ ਛਾਵਾਂ ਛਾਵਾਂ ਘੁੰਮੀ ਜਾਂਦੀ ਆ ਉੱਧਰ ਨੂੰ ਲੱਗੇ ਰਹੀ, ਧੁੱਪਾਂ ਨੂੰ ਲਵਾ ਲਈ, ਮੰਜਾ ਇੱਥੇ ਪੱਖਾ ਛੱਡ ਲਈ, ਠੀਕ ਆ ਬਾਈ। ਮੈਂ ਆਉਂਗਾ ਹੁਣ ਤੈਨੂੰ ਕੱਲ੍ਹ ਸ਼ਾਮ ਨੂੰ ਮਿਲਦਾ ਫਿਰ।
ਕੱਲ ਸ਼ਾਮ ਨੂੰ?
ਹਾਂ, ਮੈਂ ਚੱਲਿਆ ਮਾੜਾ ਦਿੱਲੀ ਪੇਪਰ ਜਾਣਾ, ਮੈਂ ਕੰਮ ਆ ਮੈਨੂੰ,
ਅੱਜ ਮੇਰਾ
ਪੀਣੇ ਪਾਣੇ ਦਾ ਤੇਰਾ ਕਰ ਦਿੰਦੇ ਹੀਲਾ, ਉਹ ਤੈਨੂੰ ਸ਼ਾਮ ਨੂੰ ਮਿਲੂਗਾ ਚੀਜ਼ ਫਿਰ। ਸਮਾਨ ਹਾਲੇ ਪੇਪਰ ਲੈਣੇ ਆ, ਉਹ 'ਤੇ ਪੇਪਰ 30-40 ਪੇਪਰ ਨਿਕਲਣੇ, ਜਿਹੜਾ ਕਲਰ ਪ੍ਰਿੰਟਰ ਉਹ ਹੌਲੀ ਹੌਲੀ ਪੇਪਰ ਕੱਢਦਾ ਤਾ, ਫਿਰ ਉਹਨੂੰ ਮੈਂ ਦੇ ਆਇਆ ਤਾ, ਉਹ ਕੱਢ ਰਿਹਾ। ਤੇ ਹੁਣ ਆਮਨੇ ਦੋ ਆਮਨੇ ਇਕੱਠੇ ਹੋ ਗਏ ਲੱਗਦਾ ਮੈਨੂੰ, ਦੇਖਾਂ ਦੋ ਆਮਨੇ ਇਕੱਠੇ ਹੋ ਗਏ, ਆਮਨੇ ਆਮਨੇ ਇਕੱਠੇ ਹੋ ਗਏ।
ਚਾਬੀ ਲੈ ਬਾਈ ਗੱਡੀ।
ਲੈ ਫੜ ਚਾਬੀ, ਮੈਂ ਤੇਰੀ ਗੱਡੀ ਕਿਆ ਕਰਨੀ ਆ, ਖੜਾ ਉਹ ਤੇਰੀ ਖੜੀ ਲੈ ਜਾ ਲੈ
ਨਾ ਨਾ, ਅੱਡੇ ਪਰ ਜਾਣਾ।
ਅੱਡੇ ਫਿਰ ਚੱਲ ਆਮਨਾ ਛੱਡਿਆ ਹੁੰਦਾ,
ਮੈਂ ਛੱਡਿਆ ਮੈਂ। ਛੱਡਿਆ ਮੈਂ ਤੂੰ। ਹਾਂ,
ਉਹ ਤੇਰੀ ਗੱਡੀ ਤਪੀ ਪਈ ਹੋਣੀ ਆ, ਹੁਣ ਠੰਡੀ ਕਰ ਉਹਨੂੰ, ਧੁੱਪਾਂ 'ਚ ਖੜੀ ਹੈ।
ਤੂੰ ਠੰਡੀ ਗੱਲ ਆ ਉਹਨੂੰ। ਚੱਲੀਏ ਬਾਈ।
ਚੱਲ ਬਈ ਚੱਲ।
Bye bye. Party ਲਈ ਹਲ ਬਈ ਪਾਰਟੀ ਲੈਣੀ ਬਾਈ। ਹਾਂ, ਪਾਰਟੀ ਪੜਦੀ ਆ ਜਿਹਦੇ ਕੋਲ ਤੁਸੀਂ ਆਏ ਹੋਏ ਆ, ਟੋਨੇ ਕੋ ਮਿਲਣਾ ਹੈ? ਟੋਨਾ ਹੁਣ ਹੈ ਨਹੀਂ, ਮੈਂ ਫੋਨ ਕਰਿਆ ਤਾਂ ਦੁਕਾਨ ਬੰਦ ਕਰਕੇ ਲੰਘਿਆ ਹੋਇਆ। ਦੱਸ ਕਿਆ ਕਰੀ ਯਾਰ, ਬੰਦਾ ਘਰ ਨੂੰ ਰੋਟੀ ਖਾਣ ਲੰਘ ਗਿਆ। ਸਾਰੇ ਬੰਦੇ ਪੁੱਛੀ ਜਾਂਦੇ, ਹੁਣ ਤਾਂ ਭਾਈ ਇਹ ਵੀ ਪੁੱਛਣ ਲੱਗ ਗਏ, ਮਿਲ ਜਾਏਗਾ ਮਿਲ ਜਾਏਗਾ। ਹਾਂ, ਰਜੀਤ ਬਾਈ ਪੁੱਛਣ ਆਇਆ, ਗਏ ਹੋਏ ਅੱਜ ਫਿਰ ਬੰਦੇ ਲੱਭਣ। ਹੁਣ ਉਹਨਾਂ ਦੇ ਫੋਨ ਆਇਆ ਸੀ, ਕਹਿੰਦੇ ਵੀ ਜਿੱਥੇ ਨੇੜੇ ਤੇੜੇ ਜਿਹੜੇ ਕੈਮਰੇ ਸੜਕ ਵੱਲ ਨੂੰ ਲੱਗੇ, ਕਹਿੰਦੇ ਮੁੜੀ ਜੀ ਸੜਕ ਦਿਖਾਉਂਦੇ, ਪੂਰੀ ਨਹੀਂ ਦਿਖਾ ਰਿਹਾ ਹੈਗਾ। ਹੁਣ ਇੱਕ ਹੋਰ ਸਾਈਡ ਗਏ ਆ ਵੀ ਉੱਧਰ ਨੂੰ ਨਾ ਗਿਆ ਹੋਵੇ, ਉੱਧਰ ਕੋਈ ਕੈਮਰਾ ਲੱਭਦੇ ਆ। ਉਹ ਥੋੜ੍ਹਾ ਕੈਮਰੇ 'ਚ ਦੇਖਦੇ ਫਿਰਦੇ, ਬਾਕੀ ਤਾਂ ਹੁਣ ਦੇਖਦੇ ਬਾਈ।
ਮੈਂ ਅੱਜ ਵੀ ਗਏ ਆ ਨਾ ਉਹ।
ਅੱਜ ਵੀ ਗਏ ਆ। ਨਹੀਂ ਮੈਂ ਵੀ ਜਾਣਾ ਤਾਂ ਮੈਂ ਹੁਣ ਪੇਪਰ ਕਰਾਉਣਾ ਜਾਂ ਮੈਂ ਸੋਮਵਾਰ ਨੂੰ ਜਾਣਾ ਤਾਂ ਜਮ੍ਹਾਂ ਕਰਾਉਣਾ ਇਹ। ਉਹ ਤਾਂ ਲੇਟ ਹੋ ਗਿਆ ਬਹੁਤ ਜ਼ਿਆਦਾ ਅੱਜ। ਤੇ ਪੁਲਿਸ ਗਈ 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 ਹੈ।
ਅੱਜ ਵੀ ਗੱਡੀ ਗਈ ਹੈ, ਮੈਂ ਦੇਖੀ।
ਚੱਲ ਠੀਕ ਹੈ ਟੋਨੇ ਬਾਈ, ਸ਼ੁਕਰੀਆ ਬਾਈ ਤੇਰਾ ਬਹੁਤ ਬਹੁਤ। ਠੀਕ ਹੈ ਜੀ ਬਾਈ, ਦੱਸਾਂਗੇ ਜੋ ਵੀ ਹੋਈ ਅਪਡੇਟ। ਹੁਣ ਦਿੱਲੀ ਸਾਈਡ ਲੱਭਦਾ ਮੈਂ ਜਾ ਕੇ ਉਹਨੂੰ, ਕਿਤੇ ਉੱਧਰ ਨਾ ਹੋਵੇ। हमने जहाँ तक देखना था देख लिया उसको, अभी कैमरे देख रहे हैं, उसके बाद देखेंगे भी क्या बनता है।
अच्छा।
हम तो सभी सभी दोस्त उसके साथ सभी टेंशन में है, सभी दुखी हैं सभी।
सही है।
आप किधर काम कर, किधर रहते हो?
हम यहाँ रहते सोबे को बलबीर सिंह का पास।
ओ बलवीर सिंह के रहते, ठीक है ठीक है ठीक है।
हाँ, बहुत दिन से रहते, 40 साल से, 50 साल से।
बल्ला बल्ला बल्ला।
और क्या, जब इंदिरा गांधी मरा था उसी टाइम से रहते हैं तो।
हाँ। अच्छा।
<laughs> जब तो इस गांव में घर नहीं था।
<laughs> बल्ले बल्ले। हाँ, जब से जब तो बहुत कम काम थे उस टाइम, तो मेरा जन्म है उस टाइम का, इंदिरा गांधी के टाइम का।
अच्छा। <laughs> और भाई 5 रुपया दिहाड़ी चलता था अपने गांव में। <laughs>
कितना था उस टाइम दिहाड़ी, कितना था?
5 रुपया, 5 रुपया दिहाड़ी।
5 रुपये दिहाड़ी था, 5 रुपये दिहाड़ी था।
हाँ, अभी तो 500 हो गया।
अभी कितना हो गया? 500 हो गया। कितना तरह है?
<laughs>
5 रुपये से 500 तक आ गया।
500 चले गया भाई।
अभी और 10 साल रहो फिर 10,000 हो जाएगा। ਟੈਂਪੂ ਮਿਲ ਗਿਆ, ਟੈਂਪੂ 'ਚ ਬੈਠ ਕੇ ਜਾ ਰਹੇ ਹਾਂ ਰੋਪੜ ਨੂੰ। ਬੱਸ ਆਈ ਨਹੀਂ ਹੈਗੀ। ਭਾਜੀ ਇੱਥੇ ਨਾ ਲਾਈਟਾਂ ਕੋਲ ਲਾ ਦਿਓ, ਇੱਥੇ ਸਰੀਰ ਕੋਲ ਆ, ਇੱਥੇ ਅੱਗੇ ਲਾਈਟਾਂ ਕੋਲ ਲਾ ਦਿਓ। ਬੱਸ ਦੀ ਵੇਟ ਕਰ ਰਹੇ ਹਾਂ ਤੇ ਖੜਾ ਇੱਧਰ ਇੱਕ ਮੁੰਡਾ ਆਇਆ, ਬਜਾਈ ਮੜੀ ਜੀ। ਹਾਂ, ਇਹਦੇ ਨਾਲ ਕਲਾ ਕਰਤੇ ਹੈ, ਕਲਾ ਕ੍ਰਾਂਤੀ ਕਰਕੇ ਦਿਖਾਤੀ ਪੇਸ਼। ਇੱਕ ਸੀਮੈਂਟ ਆ ਚੀਜ਼ ਹੈ, ਪੱਥਰ ਜੇ ਹੈ। ਭਾਈ ਆ ਗਿਆ ਭਾਈ ਤੇਰਾ, ਜਿੱਥੇ ਅਸੀਂ ਤਾਂ ਦੇਖਿਆ ਤਾਂ ਉੱਥੇ ਨਹੀਂ ਮਿਲਿਆ ਭਾਈ, ਤੈਨੂੰ ਭੁਲੇਖਾ ਲੱਗਿਆ, ਮੰਨ ਲੈ ਮੇਰੀ।
ਹੈਂ। ਨਹੀਂ ਯਾਰ,
ਹੈਂ,
ਮੈਂ ਨਹੀਂ ਮੰਨਦਾ ਨਾ।
ਅਸੀਂ ਕੈਮਰੇ 2 ਵਾਰ ਦੇਖ ਕੇ ਆਏ ਆ।
ਮੈਂ ਆਪ ਨੇ ਕਿ ਮੇਰੇ ਮੂਹਰੇ ਨੇ ਭੱਜਿਆ ਹੋ ਯਾਰ।
ਉਹ ਨਹੀਂ ਯਾਰ, ਤੇਰੇ ਮੂਹਰੇ ਨਹੀਂ ਭੱਜਿਆ, ਮੈਂ ਪੂਰਾ ਦੇਖਿਆ ਐਨ ਪੂਰਾ ਅਸੀਂ ਕੈਮਰੇ
ਉਹੀ।
ਸੀ ਵਾਲੇ ਸੁੱਖਣੇ ਤੇ ਕਾਲਜ ਬਸੀ, ਜਰਾ ਦੇ ਹਜ਼ਾਰ ਵੇ ਤੇ ਲੱਗੀ ਸੀ ਪਸੀ।
ਲਾਈਟ। ਹੈਂ ਹਾਂ,
ਵੇਖੀਆਂ ਪਹਾੜੀਆਂ ਤੇ ਰੁੱਖਾਂ ਝਾੜੀਆਂ, ਬੱਚੇ ਸਾਨੂੰ ਵੇਖ ਕੇ ਅਮਾਰ ਤੇ ਤਾੜੀ। ਕੋਈ ਤੂੰ ਸਭ ਦੇ ਨਾ ਚਾਹ ਲੱਭ ਗਈ, ਜਿਹੜੀ ਅਸੀਂ ਭਾਲ ਤੇ ਨੀ ਚਾਹ ਲੱਭ ਗਈ। ਚੀਜੀ ਟਾਵੀ ਉੱਤੇ ਪਈ ਚੰਨ ਸੀ, ਆ ਕੇ ਵੇਖ ਨਾਲ ਹੋ ਗਈ ਤਾਂ।
ਜਿੱਦਾਂ ਤੈਂ ਕਿਹਾ ਤਾ ਨਾ, ਅਸੀਂ ਤੇਰੇ ਨਾਲ ਐਨ ਪੂਰੀ ਟਾਈਮਿੰਗ ਮਿਲਾ ਕੇ ਬਾਰੀ ਦੇ ਵਿੱਚ ਦੀ ਐਨ ਪੂਰਾ ਦੇਖ ਲਿਆ, ਉਹ ਸਾਨੂੰ ਮਿਲਿਆ ਨਹੀਂ ਆ।
ਹਾਂ,
ਹੁਣ ਤੂੰ ਕਹਿੰਦਾ ਮੈਂ ਦੇਖਿਆ।
ਦੇਖਿਆ ਮੈਂ ਤਾਂ ਹੀ ਕਿਹਾ ਮੈਂ ਯਾਰ, ਮੈਂ ਤਾਂ ਹੈ ਨੀ ਵੀ ਪੰਜਵੇਂ ਪਿੰਡ ਦਾ ਬੰਦਾ ਹੈ ਵੀ ਮੈਨੂੰ ਪਤਾ ਨਹੀਂ।
ਹਾਂ ਹਾਂ, ਚੱਲ ਦੇਖਦੇ ਆ। ਘੱਟੋ ਘੱਟ ਅਸੀਂ ਘੰਟਾ ਫੇਰ ਦੁਬਾਰੇ ਲਾ ਕੇ ਆਏ ਆ।
ਮੈਂ ਆਪ ਦੇਖਿਆ ਬਾਈ ਆ।
ਹਾਂ, ਤੈਂ ਤੂੰ ਮੰਨਦਾ ਨਹੀਂ ਹੈਗਾ, ਦੱਸ
ਮੈਂ ਜੇ ਦੇਖਿਆ ਤਾਂ ਹੀ ਕਿਹਾ ਯਾਰ।
ਨਾ। ਲੈ ਹੁਣ ਕਿਆ ਕਰੀਏ ਅਸੀਂ ਹੁਣ ਤਾਂ? ਪਰ ਹੁਣ ਕੈਮਰੇ ਵੀ ਰਿਕਾਰਡਿੰਗ ਖਤਮ ਡਿਲੀਟ ਹੋ ਜਾਣੀ, 8-9 ਦਿਨ ਦੀ ਰਹਿੰਦੀ ਵਿੱਚ। ਹਾਂ,
ਨਹੀਂ, ਮੈਂ ਦੇਖਿਆ ਬਾਈ।
ਤੈਨੂੰ ਅਸੀਂ ਉੱਥੇ ਤਾਂ ਵੀ ਦੇਖਿਆ ਜਿੱਥੇ ਤੇ ਨਾ ਤੂੰ ਬਾਰਿਸ਼ ਨੂੰ ਝਾਕ ਰਿਹਾ ਤਾਂ ਉਹ ਟਾਈਮਿੰਗ ਨਾਲ ਅੱਗੇ ਸਾਹਮਣੇ ਦੇਖਿਆ ਸੀ ਮੈਂ ਕੈਮਰੇ ਮਾਰ ਮਾਰ ਕੇ। ਉਹ ਟੀ-ਸ਼ਰਟ ਵਾਲਾ ਬੰਦਾ ਹੀ ਨਹੀਂ ਹੈ ਵਿੱਚ।
ਮੈਂ ਆਪ ਦੇਖਿਆ ਵੀਰੇ ਯਾਰ।
ਹਾਂ, ਉਹ ਟੀ-ਸ਼ਰਟ ਵਾਲਾ ਬੰਦਾ ਹੀ ਨਹੀਂ ਆਉਂਦਾ ਹੈ ਵਿੱਚ। ਅਸੀਂ ਇਹ ਤਾਂ ਅਸੀਂ ਕਹਿੰਦੇ ਹਾਂ ਵੀ ਜਿੱਦਾਂ ਕੋਈ ਬੰਦਾ ਅਸੀਂ ਸਮਝ ਲਾ ਮੈਂ ਕਿਸੇ ਧਾਰਮਿਕ ਸਥਾਨ ਪਰ ਗਿਆ, ਤੈਨੂੰ ਮੈਂ ਦੇਖ ਲਵਾਂ।
ਜੇ ਮੈਂ ਹੂੰ।
ਹਾਂਜੀ, ਇੱਥੇ ਹੀ ਮਿਲੂਗੀ, ਇੱਥੇ ਹੀ ਆਊਗੀ ਜੀ। 43 ਦੇ ਬੱਸ ਅੱਡੇ ਆ ਗਿਆ। ਇਹ ਪੰਜਾਬ ਦਾ ਬੱਸ ਅੱਡਾ। ਹੁਣ 17 ਤੋਂ ਬੱਸ ਮਿਲਣੀ ਆ ਹਰਿਆਣੇ ਦਿੱਲੀ ਵੱਲ ਨੂੰ। ਇੱਥੋਂ ਜਾਊਂਗਾ ਹੁਣ 17 ਦੇ ਬੱਸ ਅੱਡੇ। ਪਹੁੰਚ ਗਿਆ 17 ਦੇ ਬੱਸ ਅੱਡੇ ਤੇ ਇੱਥੋਂ ਬੱਸ ਫੜਦੇ ਹੁਣ ਦਿੱਲੀ ਨੂੰ ਤੇ ਨਾਲੇ ਲੈਂਦੇ ਅਪਡੇਟ ਕਾਕੇ ਦੀ। ਕੋਈ ਮੁੰਡਿਆਂ ਨੂੰ ਪੁੱਛਦੇ ਫੋਨ ਕਰਕੇ ਵੀ ਕੋਈ ਲੱਗੀ ਗੱਲਬਾਤ, ਪਤਾ ਲੱਗਿਆ ਕਿ ਨਹੀਂ ਲੱਗੀ, ਫਿਰ ਤੁਹਾਨੂੰ ਦੱਸਦਾ ਮੈਂ। ਪਹਿਲਾਂ ਇੱਕ ਵਾਰੀ ਬੱਸ ਬਾਰੇ ਪਤਾ ਕਰ ਲਾਂ, ਬੱਸ ਖੜੀ ਲੱਗਦੀ ਮੈਨੂੰ। ਪੰਜਾਬ ਵਾਲੀ ਬੱਸ ਮਿਲ ਗਈ ਮੈਨੂੰ, ਪੰਜਾਬ ਵਾਲੀ ਬੱਸ ਜਾਵਾਂਗੇ। ਬੱਸ ਅੱਡੇ ਬਾਈ ਵੰਡਦੇ ਤੁਸੀਂ, ਇੱਕ ਦਿੱਲੀ ਨਾ, ਇੱਕ ਹਰਿਆਣੇ ਦਾ, ਇੱਕ ਪੰਜਾਬ ਦਾ। ਜਿਹੜਾ 17 ਵਾਲਾ ਹਰਿਆਣੇ ਦਾ ਨਾ, ਜਿਹੜਾ ਦੂਜਾ 43 ਵਾਲਾ ਉਹ ਪੰਜਾਬ ਦਾ। ਖਾਣ ਨੂੰ ਲੈ ਲਈਏ, ਮੈਂ ਕਿਹਾ ਵਿੱਚ ਬੈਠ ਕੇ ਖਾ ਲਾਂਗੇ। ਸ਼ੁਕਰੀਆ ਬਾਈ, ਆ ਪੈਸੇ ਪਾ ਦੇਤੇ ਨਾ। ਠੰਡੀ ਅੰਦਰ ਤੇ ਐਨ ਮਜ਼ਾ ਆ ਗਿਆ ਤੇ ਪਰਦੇ ਲੱਗੇ ਹੋਏ ਆ। ਸ਼ਾਨਦਾਰ ਸਫ਼ਰ ਹੋਊਗਾ ਹੁਣ ਦਿੱਲੀ ਦਾ। ਪਿਛਲੀ ਵਾਰ ਗਿਆ ਤਾਂ ਮੈਂ ਇਹ ਸਾਈਡ ਦੀ ਟਿਕਟ ਲੈ ਲਈ, ਇਹ ਸਾਈਡ ਧੁੱਪਾਂ ਪੈਂਦੀ ਤੀ। ਹੁਣ ਮੈਂ ਇਹ ਸਾਈਡ ਦੀ ਲੱਤੀ ਆ ਤੇ ਆਰਾਮਦਾਰੀ ਰਹੂਗੀ ਹੁਣ ਕਿ ਸੂਰਜ ਪਰਲੇ ਪਾਸੇ ਚਲੀ ਜਾਣਾ ਵੀ ਫਿਰ ਧੁੱਪਾਂ ਨਾ ਪਏ। ਇਹ ਥੋੜ੍ਹੀ ਗੌਰ ਕਰ ਲਿਓ ਜਦ ਤੁਸੀਂ ਜਾਂਦੇ ਨਾ ਵੀ ਧੁੱਪਾਂ ਕਿਹੜੀ ਸਾਈਡ ਦੀ, ਜਿਹੜੀ ਸਾਈਡ ਨੂੰ ਤੁਸੀਂ ਜਾਣਾ ਉਹ ਸੀਟ ਪਰ ਬਹਿ ਜਾਇਆ ਕਰੋ, ਧੁੱਪਾਂ ਨਾ ਲੱਗੇ। ਕਿ ਮੈਂ ਚੀਜ਼ਾਂ ਤੁਹਾਡੇ ਨਾਲ ਸ਼ੇਅਰ ਕਰਦਾ ਰਹਿੰਦਾ ਹੁੰਦਾ, ਉਹ ਚੀਜ਼ ਦਾ ਫਾਇਦਾ ਲੈ ਲਿਆ ਕਰੋ ਫਿਰ ਜਦੋਂ ਕੋਈ ਇੱਦਾਂ ਲੰਬੇ ਸਫ਼ਰ ਪਰ ਜਾਣਾ ਪੈਂਦਾ। ਤੇ ਟਾਈਮ ਹੋ ਗਿਆ ਜੀ 4:30 ਚੱਲਣੀ ਦੀ ਬੱਸ 4:30 ਚੱਲ ਪਈ ਤੇ ਹੁਣ ਇੱਥੇ ਤੇ ਨੇ 9-10 ਵਜੇ ਦਿੱਲੀ ਲਾ ਦੇਣਾ, ਦਿੱਲੀ। ਉੱਥੇ ਜਾ ਕੇ ਚੱਲਦੇ ਆਪਾਂ ਅੱਜ ਬਾਲੀਆ ਸਾਹਿਬ ਕੋਲ, ਜਿਹੜਾ ਮੇਰੇ ਨਾਲ ਦੋ ਵਾਰੀ ਥਾਈਲੈਂਡ, ਇੱਕ ਵਾਰੀ ਥਾਈਲੈਂਡ, ਇੱਕ ਵਾਰੀ ਵੀਅਤਨਾਮ, ਇੱਕ ਵਾਰੀ ਮੇਰੇ ਨਾਲ ਰਸ਼ੀਆ ਗਿਆ ਤਾ, ਮਾਸਕੋ। ਹੁਣ ਬੱਸ 'ਚ, ਬੱਸ ਖੜੀ ਸਾਡੇ ਉਹ ਸਾਹਮਣੇ ਤੇ ਕਰਨਾਲ ਟੱਪਿਆ ਏ। ਇੱਥੋਂ ਹਾਲੇ ਹੋਰ 1.5-2 ਘੰਟੇ ਲੱਗ ਜਾਣੇ। ਤੇ ਹੁਣ ਖਾਈਏ ਕੁਛ, ਦੇਖਦੇ ਅੰਦਰ ਜਾ ਕੇ। ਤੇ ਬਹੁਤ ਸੋਹਣਾ ਢਾਬਾ, ਤਿਰੰਗਾ ਢਾਬਾ, ਬੈਠਣ ਵਾਸਤੇ ਬਹੁਤ ਵਧੀਆ। ਇਹ ਮੇਰਾ ਚੈਨਲ ਚੱਲ ਪਿਆ, ਵੱਡੀ ਸਕਰੀਨ ਸਰ। ਸਾਹਮਣੇ ਇੰਡੀਆ, ਇਹ ਸਰ ਪਾਕਿਸਤਾਨ, ਸਾਹਮਣੇ ਅੱਜ ਜ਼ੀਰੋ ਲਾਈਨ, ਆਹ ਜ਼ੀਰੋ ਲਾਈਨ ਹੈ, ਇਹ ਪਰਲੀ ਸਾਈਡ ਪਾਕਿਸਤਾਨ ਤੇ ਇਹ ਸਰ ਇੰਡੀਆ। ਬੜਾ ਕਲੀਅਰ ਚੱਲ ਰਿਹਾ। ਭਾਈ ਆ ਮੁੰਡਿਆਂ ਨੇ ਸਾਡਾ YouTube ਉਧਰ ਵੀਡੀਓ ਲਾ ਦਿੱਤੀ। ਇਹ ਹੁਣ ਅਸੀਂ ਬਾਰਡਰ ਪਾਕਿਸਤਾਨ ਦੇ ਵਿੱਚ ਅੰਦਰ ਵੜ ਗਏ। ਆਹ ਪਾਕਿਸਤਾਨ ਐਂਟਰੀ ਹੋ ਗਈ ਸਾਡੀ, ਪਾਕਿਸਤਾਨ 'ਚ ਵੜ ਗਏ ਹੁਣ ਅਸੀਂ। ਆ ਪਾਕਿਸਤਾਨ 'ਚ ਵੜ ਗਏ ਹੁਣ ਅਸੀਂ, ਪਾਕਿਸਤਾਨ 'ਚ ਪਹੁੰਚ ਗਿਆ। ਬਹੁਤ ਦੇਖ ਉਧਰ। ਬੱਸ ਫੇਰ ਦੁਬਾਰੇ ਚੱਲ ਪਈ। ਬੱਸ ਦੀ ਨਾ ਬਾਰੀ ਖੁੱਲੀ ਰਹਿ ਗਈ, ਉਹਦੇ ਕਰਕੇ ਅੰਦਰ ਮੱਛਰ ਵੜਿਆ ਆ। ਆਟੋ ਹੀ ਕਰ ਲਿਆ ਬਾਲੀ ਜੀ ਦੇ ਘਰ ਜਾਣੇ ਨੂੰ 200 ਰੁਪਏ ਦੇ ਵਿੱਚ। ਚਲੇ ਵੀ ਫਿਰ। ਬਹੁਤ ਸੋਹਣਾ ਏਰੀਆ ਭਾਈ। ਚਲੋ ਚਲੋ ਚਲੋ। ਬਾਲੀਆ ਸਾਹਿਬ ਨੇ ਕਿਹਾ ਤਾਂ ਮੈਨੂੰ ਇੱਥੇ ਆ ਜੀ ਬਾਲਾ ਜੀ ਰਸੋਈ, ਆਏ ਤਾਂ ਹੈ ਨਹੀਂ ਹਲੇ। ਕਿੱਧਰ ਆ ਰਹਿ ਗਿਆ ਉਹ ਬਾਲੀਆ ਸਾਹਿਬ? ਬਾਲੀਆ ਸਾਹਿਬ ਐਨ ਵਧੀਆ ਵਧੀਆ। ਹੋਰ ਸੁਣਾਓ ਬਾਲੀਆ ਸਾਹਿਬ, ਠੀਕ ਠਾਕ ਐਨ?
ਹੋਰ ਠੀਕ ਠਾਕ ਪਹੁੰਚ ਗਏ ਨਾ?
ਹਾਂ ਠੀਕ। ਚਲੋ ਚਲੋ ਜੀ, ਪੁੱਜ ਗਏ ਬਾਲੀਆ ਸਾਹਿਬ ਦੇ ਘਰ। ਵਾਹ ਵੀ ਵਾਹ, ਵਾਹ ਵੀ ਵਾਹ ਬਾਲੀਆ ਸਾਹਿਬ, ਤੁਹਾਡੀ ਅੱਜ ਚਾਹਨਾ ਪੂਰੀ ਕਰਤੀ। ਠੀਕ ਹੈ,
ਹਾਂ ਬਿਲਕੁਲ, welcome ਹੈ। ਉਹ ਨਾ ਤੁਸੀਂ, ਮੈਂ ਤਾਂ ਇੰਤਜ਼ਾਰ ਕਰ ਰਿਹਾ ਸੀ ਕਿ ਕਦ ਆਉਣਗੇ।
ਹਾਂ ਤੁਹਾਡੀ ਭਾਈ ਪੂਰੀ ਕਰਤੀ, ਥੱਕੇ ਹੋਏ ਆ ਹੁਣ ਬਹੁਤ। ਚਲੋ ਬੈਠੇ ਕਰੀ ਮਾਰਦੇ ਗੱਲਾਂ ਬਾਤਾਂ ਫਿਰ। ਬਾਲੀਆ ਸਾਹਿਬ ਨੇ ਫੋਟੋਆਂ ਲਾਈਆਂ ਇਹ ਥਾਈਲੈਂਡ ਵਾਲੀਆਂ। ਵਾਹ ਬਈ ਵਾਹ। ਆ ਮੇਰੇ ਯਾਰ ਦੋਸਤ ਗਏ ਤੇ ਜਿਹੜਾ ਤੁਸੀਂ ਦੇਖੇ ਵੀਡੀਓ ਦੇ ਵਿੱਚ ਗੱਡੀ ਲੈ ਕੇ ਗਏ ਤੇ ਕੈਮਰਾ ਬੈਠੇ ਦੇਖ ਰਹੇ ਆ। ਤੇ ਫਿਰ ਉਹਨਾਂ ਮੈਂ ਵੀਡੀਓ ਕਾਲ ਕੀਤੀ, ਉਹਨਾਂ ਨਾਲ ਸਾਰੀ ਗੱਲਬਾਤ ਪੁੱਛੀ। ਕਹਿੰਦੇ ਵੀ ਸਾਡੇ ਬਾਈ ਪੱਲੇ ਕੁਛ ਨਹੀਂ ਪਿਆ, ਜਿਹੜੇ ਰਸਤੇ ਨੂੰ ਅਸੀਂ ਦੇਖਦੇ ਉਸ ਸਾਈਡ ਨੂੰ ਕਹਿੰਦਾ ਕੈਮਰੇ ਨਹੀਂ ਹੈਗੇ, ਜਾਂ ਫਿਰ ਕੈਮਰੇ ਸੜਕ ਦੇ ਪਰਾਂ ਦਿਖਦਾ ਨਹੀਂ ਹੈ ਕੁਛ। ਹੁਣ ਵੀ ਦੁਬਾਰੇ ਗੱਲਬਾਤ ਕੀਤੀ, ਕਹਿੰਦਾ ਹੁਣ ਕੀ ਕਰੀਏ। ਹੁਣ ਕੱਲ੍ਹ ਦਾ ਦਿਨ ਤੇ ਪਰਸੋਂ ਨੂੰ ਫਿਰ ਪੁਲਿਸ ਵਾਲਿਆਂ ਦਾ ਦੇਖਦੇ ਆ। ਤੇ ਹੁਣ ਤਾਂ ਥੱਕ ਘੱਟੋ ਘੱਟ ਚਿਹਰੇ 'ਤੇ ਲੱਗਦਾ ਮੈਂ ਕਿੰਨਾ ਮੁਰਝਾਇਆ ਪਿਆ। ਲੱਗੇ ਜਾਂਦੇ ਆ। 3 ਵਜੇ ਚੱਲਿਆ ਤਾਂ ਰਾਤ ਦੇ 10:30 ਪੁੱਜਿਆ ਇੱਥੇ। 7-8 ਘੰਟੇ ਲੱਗੇ ਜਾਂਦੇ ਪੁੱਜਣ ਨੂੰ। ਕਿਤੇ ਵਿੱਚ ਟ੍ਰੈਫਿਕ ਜਾਮ ਵੀ ਆ ਜਾਂਦੀ, ਫਿਰ ਆਪਣੇ ਘਰ ਤੋਂ ਲੈ ਕੇ ਰੋਪੜ ਤੱਕ, ਚੰਡੀਗੜ੍ਹ ਤੱਕ ਆਉਣ ਨੂੰ ਘੰਟਾ ਡੇਢ ਘੰਟਾ ਉਹ ਲੱਗ ਜਾਂਦਾ, ਫਿਰ ਇੱਥੋਂ 6 ਘੰਟੇ ਇਹ ਲੱਗ ਜਾਂਦੇ ਆ। ਤੇ ਹੁਣ ਕੱਲ੍ਹ ਨੂੰ ਪੇਪਰ ਅਪਲਾਈ ਕਰਕੇ ਫਿਰ ਨਿਕਲਾਂਗੇ ਵਾਪਸ ਆਪਣੇ ਪੰਜਾਬ ਨੂੰ।
ਤੇ ਹੁਣ ਬਾਲੀਆ ਸਾਹਿਬ, ਅੱਜ ਪਨੀਰ ਬਣਾਇਆ ਬਾਲੀਆ ਸਾਹਿਬ ਨੇ, ਬੈਠਦੇ ਇਹਨਾਂ ਕੋਲ। ਤੇ ਬਾਕੀ ਇਹੀ ਹੈ ਬਈ, ਅਸੀਂ ਤਾਂ ਲੱਗੇ ਹੋਏ ਆ ਵਿੱਚ ਚੰਗੇ ਮਾੜੇ। ਅੱਜ ਵੀ ਬੜੇ ਗਲਤ ਜਿਹੇ ਕਮੈਂਟ ਕਰੀ ਜਾਂਦੇ, ਕਹਿੰਦੇ ਤੈਨੂੰ ਕੰਟੈਂਟ ਮਿਲਿਆ ਹੋਇਆ, ਫਲਾਣਾ ਮਿਲਿਆ। ਦੇਖੋ ਯਾਰ ਮੂਰਖ ਲੋਕੋ, ਕੰਟੈਂਟ ਮਿਲਿਆ ਮੇਰਾ, ਸਾਡਾ ਦੋਸਤ ਆ ਉਹ, ਠੀਕ ਹੈ। ਦੇਖੋ ਮੇਰੀ ਵੀਡੀਓ ਪਾਉਣ ਨਾਲ ਕਿੱਥੇ ਤੱਕ ਗੱਲ ਗਈ ਆ, ਕਿਸੇ ਨਾ ਕਿਸੇ ਬੰਦੇ ਨੂੰ ਮਿਲੂਗਾ, ਸਾਨੂੰ ਦੱਸੂਗਾ। ਜੇ ਨਾ ਪਾਉਂਦਾ ਫਿਰ ਕਹਿਣਾ ਤੈਂ ਆਪਣੇ ਦੋਸਤ ਦੀ ਵੀਡੀਓ ਨਹੀਂ ਪਾਈ ਹੈਗੀ ਬਣਾ ਕੇ, ਤੇਰਾ ਦੋਸਤ ਖੋਇਆ, ਤੂੰ ਪਾ ਉਹਦੇ ਪਰ। ਫਿਰ ਦੂਜੇ ਪਾਸੇ ਨੂੰ ਕਿਹਦਾ ਕਿਹਦਾ ਮੂੰਹ ਬੰਦ ਕਰ ਲਿਆ ਇਹਨਾਂ ਲੋਕਾਂ ਦਾ ਯਾਰ। ਕਿਸੇ ਦੀਆਂ ਫੀਲਿੰਗਾਂ ਕਿਸੇ ਵਾਸਤੇ ਆ। ਤੁਸੀਂ ਮੇਰੀ 7 ਸਾਲ ਪੁਰਾਣੀ ਵੀਡੀਓ ਦੇਖੋ, ਅੱਜ ਮੈਨੂੰ ਆਪਾਂ ਫੇਸਬੁੱਕ ਵਾਲੇ ਸਾਈਡ 'ਪਰ, ਤੁਹਾਡੇ ਸਾਈਡ 'ਪਰ ਚੱਲਦੇ ਹਾਂ, 7 ਸਾਲ ਪੁਰਾਣੀ ਮੇਰੀ ਕਾਕੇ ਨਾਲ ਵੀਡੀਓ ਹੈ। ਇੰਨਾ ਸਾਡਾ ਆਪਸ 'ਚ ਪਿਆਰ ਤਾ। ਇਹ ਨਾ ਵੀਡੀਓ ਕਰਕੇ ਇਹਨੂੰ ਆਪਣੇ ਵਿਊਆਂ ਦਾ ਪਿਆ ਫਲਾਣਾ ਪਿਆ, ਇਹਨੂੰ ਵਿਊ ਦਾ ਨਹੀਂ ਹੈਗਾ ਜਮਾਂ ਵੀ। ਜੇ ਇਹ ਗੱਲਾਂ ਤੁਹਾਡੀਆਂ। ਚਲੋ ਹੁਣ ਬੈਠਦੇ ਬਾਲੀਆ ਸਾਹਿਬ ਦਾ ਪਨੀਰ ਖਾਈਏ ਫਿਰ। ਬਾਲੀਆ ਸਾਹਿਬ ਪੂਰਾ ਫੰਕਸ਼ਨ ਕਰਦੇ ਆ। ਪਨੀਰ ਬਣਿਆ ਹੋਇਆ ਭਾਈ ਬਾਲੀਆ ਸਾਹਿਬ।